Lok Awaz Sukhdev Singh. ਇਸ ਵਕਤ ਆਸਟ੍ਰੇਲੀਆ ਦੇ ਵਿੱਚ ਮੈਂ ਜਾਨਵਰਾਂ ਦੀ ਗੱਲ ਕਰਾਂਗਾ, ਗਾਵਾਂ ਦੀ, ਕਿ ਕਿੱਦਾਂ ਆਪਣੇ ਸ਼ਾਮ ਦੇ ਟਾਈਮ ਦੇ ਉੱਤੇ ਇਹ ਵੀ ਆਪਣੇ ਘਰਾਂ ਨੂੰ ਜਾ ਰਹੇ ਆ। ਦੇਖੋ, ਇੰਨਾ ਵੱਡਾ ਝੁੰਡ ਆ ਗਾਵਾਂ, ਉਹ ਦੂਰ ਦੂਰ ਤੱਕ। ਇਹ ਦੂਰੋਂ ਦੂਰੋਂ ਆ ਰਹੇ ਆ। ਬਹੁਤ ਸਵੇਰੇ ਆਪਣੇ ਵਾਪਸੀ ਆਉਂਦੇ ਆ ਤੇ ਸ਼ਾਮਾਂ ਨੂੰ ਇਹ ਆਪ ਦੇ ਟਾਈਮ ਤੇ ਇਹ ਵਾਪਸ ਜਾਂਦੇ ਪਏ ਆ। ਆਪਣਾ ਇਹ ਜੋ ਵੀ ਕੰਮ ਕਾਜ ਕਰਕੇ ਹੁਣ ਰਾਤ ਦਾ ਸਮਾਂ ਹੋ ਗਿਆ, ਇਹ ਆਪਣੇ ਟਿਕਾਣਿਆਂ ਦੇ ਉੱਤੇ ਜਿਹੜਾ ਇਹ ਵਾਪਸ ਜਾ ਰਹੇ ਆ। ਇਹ ਦੇਖ ਲਓ ਕਿਸ ਤਰ੍ਹਾਂ ਇਹ ਲਾਈਨਾਂ ਦੇ ਵਿੱਚ ਬੱਝ ਕੇ ਇਕੱਠੇ ਹੋ ਕੇ ਜਾ ਰਹੇ ਆ। ਇਹ ਜਾਨਵਰ ਵੀ ਸਿਆਣੇ ਨੇ ਵੀ ਅਸੀਂ ਜਾਣਾ ਤੇ ਆਪਣੇ ਘਰਾਂ ਨੂੰ ਜਾਣਾ ਤੇ ਕਿਸ ਤਰ੍ਹਾਂ ਜਾਣਾ। ਹਾਂ, ਇਹ ਗੱਲ ਕਰਾਂਗੇ। ਇਹਨਾਂ ਦੇ ਵਿੱਚ ਵੀ ਬਹੁਤ ਵੱਡੀ ਸਿਆਣਪ ਆ ਇਹਨਾਂ ਗੱਲਾਂ ਦੇ ਉੱਤੇ। ਸ਼ਾਮ ਨੂੰ ਵਾਪਸੀ ਦਾ ਟਾਈਮ ਜਦੋਂ ਆਉਂਦਾ, ਇਹ ਮੈਂ ਕੱਲ੍ਹ ਪਹਿਲੇ ਦਿਨ ਵੇਖੇ ਦਾ, ਅੱਜ ਫਿਰ ਮੈਂ ਕਿਹਾ ਚਲੋ ਅੱਜ ਇਹਦੀ ਜਾਣ ਹੈ ਤੇ ਚਲੋ ਇਹਨਾਂ ਦੀ ਵੀਡੀਓ ਬਣਾ ਕੇ ਦੇਖੀਏ ਅੱਜ। ਆਹ ਦੇਖੋ, ਦੂਰ ਦੂਰ ਤੱਕ, ਬਹੁਤ ਦੂਰ ਤੱਕ ਜਾਂਦੇ ਪਏ ਆ। ਇਹਨਾਂ ਨੂੰ ਵੀ ਸਮਝ ਹੈਗੀ ਆ ਕਿ ਅਸੀਂ ਆਪਣੇ ਟਿਕਾਣਿਆਂ ਤੇ ਜਾਣਾ ਵਾਪਸੀ ਤੇ, ਤੇ ਕਿੱਦਾਂ ਜਾਣਾ, ਹੈ ਨਾ। ਇਹ ਆਪਣੇ ਟਾਈਮ ਦੇ ਨਾਲ ਹੀ ਜਾਂਦੇ ਨੇ। ਦੇਖ ਲਓ। ਇਹ ਵੀ ਆਪਣੇ ਟਾਈਮ ਵਾਪਸੀ ਦੇ ਨਾਲ ਜਾਣ ਡੇ, ਵਾਪਸੀ ਸਮੇਂ ਦੇ ਉੱਤੇ। ਅਜੇ ਵੀ ਬਹੁਤ ਜ਼ਿਆਦਾ ਪਿੱਛੇ। ਮੇਰਾ ਮਕਸਦ ਸੀ ਵੀ ਇਹਨਾਂ ਦੀ ਮੈਂ ਅੱਜ ਵੀਡੀਓ ਬਣਾਵਾਂ ਤੇ ਚਲੋ ਸਾਂਝੀ ਕਰਾਂਗਾ। ਇੱਥੇ ਸਮਾਪਤੀ ਕਰਦੇ ਹਾਂ ਜੀ। ਹੈ ਤੇ ਬਹੁਤ ਦੂਰ ਤੱਕ ਲੰਬੀ ਹੈ ਇਹ।